ਸਤਿ ਸ਼੍ਰੀ ਅਕਾਲ ਦੋਸਤੋ। ਬੱਬੂ ਮਾਨ ਦਾ ਹਾਲ ਹੀ ਦੇ ਵਿੱਚ ਇੱਕ ਲਾਈਵ ਸ਼ੋਅ ਜਿਹੜਾ ਕਿ ਹੋ ਕੇ ਹਟਿਆ, ਜਿਸ ਦੇ ਵਿੱਚ ਬੱਬੂ ਮਾਨ ਨੇ ਕਿਹਾ ਸੀ ਕਿ ਕੰਟਰੋਵਰਸੀਆਂ ਕਿਸੇ ਹੋਰ ਦੀਆਂ, ਏਜੰਸੀ ਵਾਲੇ ਮੈਨੂੰ 6 ਮਹੀਨੇ ਲਮਕਾਈ ਗਏ। ਤੇ ਪਿਛਲੀ ਵੀਡੀਓ ਵਿੱਚ ਮੈਨੂੰ ਲੋਕਾਂ ਦੇ ਕਮੈਂਟ ਆਏ ਸੀ ਕਿ ਬਾਪੁਲ ਕੌਰ ਬਾਰੇ ਤਾਂ ਬੱਬੂ ਮਾਨ ਕੁਝ ਬੋਲੇ ਹੀ ਨਹੀਂ, ਫਿਰ ਇਹ ਥੰਬਨੇਲ ਵਿੱਚ ਤੁਸੀਂ ਕਿਉਂ ਲਿਖਿਆ? ਤਾਂ ਦੋਸਤੋ, ਮੈਂ ਤੁਹਾਨੂੰ ਬੱਬੂ ਮਾਨ ਦੀ ਟੀਮ ਦਾ ਇੱਕ ਸਕਰੀਨਸ਼ਾਟ ਦਿਖਾਉਣਾ ਹਾਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ, ਬੱਬੂ ਬਾਈ ਨੇ ਲਾਈਵ ਸ਼ੋਅ ਵਿੱਚ ਕਲੀਅਰ ਕਰ ਦਿੱਤਾ ਕਿ ਕਿਸੇ ਆਰਟਿਸਟ ਦੇ ਮਾਮਲੇ ਵਿੱਚ ਸਾਡਾ ਕੋਈ ਹੱਥ ਨਹੀਂ ਸੀ। ਉਸ ਦਾ ਪਰਿਵਾਰ ਸੋਸ਼ਲ ਮੀਡੀਆ ਤੇ ਆ ਕੇ ਇਹ ਕਿਉਂ ਨਹੀਂ ਕਹਿੰਦਾ? ਫਿਰ ਲੋਕ ਕਹਿ ਦਿੰਦੇ ਨੇ ਕਿ ਮਾਨ ਸਾਹਿਬ ਤੱਤੇ ਚਲੇ ਜਾਂਦੇ ਨੇ। ਟੀਮ ਮਾਨ ਸਾਹਿਬ, ਇਹ ਸਕਰੀਨਸ਼ਾਟ ਕੁਝ ਕਾਰਨਾਂ ਕਰਕੇ ਮੈਨੂੰ ਪਿਛਲੀ ਵੀਡੀਓ ਵਿੱਚੋਂ ਰਿਮੂਵ ਕਰਨਾ ਪਿਆ। ਖੈਰ, ਬੱਬੂ ਮਾਨ ਅਤੇ ਉਸ ਦੀ ਟੀਮ ਦੇ ਜਵਾਬ ਤੋਂ ਬਾਅਦ ਬਾਪੁਲ ਕੌਰ ਦਾ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਬਾਪੁਲ ਕੌਰ ਕਹਿੰਦੇ ਹਨ ਕਿ ਅਸੀਂ ਤਾਂ ਪਹਿਲਾਂ ਹੀ ਬਹੁਤ ਹੀ ਦੁਖੀ ਹਾਂ ਤੇ ਸਾਨੂੰ ਸਿੰਗਰ ਹੋਰ ਵੀ ਦੁਖੀ ਕਰ ਰਹੇ ਨੇ। ਸਟੇਜਾਂ ਤੇ ਕਹਿ ਰਹੇ ਨੇ ਕਿ ਸਾਡੀ ਤਾਂ ਕੋਈ ਗਲਤੀ ਨਹੀਂ ਸੀ, ਅਸੀਂ ਤਾਂ ਕੁਝ ਕੀਤਾ ਹੀ ਨਹੀਂ, ਸਾਨੂੰ ਤਾਂ ਕੁਝ ਪਤਾ ਹੀ ਨਹੀਂ। ਮੈਂ ਕਹਿਣਾ ਚਾਹੁੰਦਾ ਹਾਂ, ਤੁਹਾਨੂੰ ਸਾਰਾ ਕੁਝ ਪਤਾ ਸੀ ਕਿ ਕੀ ਹੋਵੇਗਾ, ਸਾਡੇ ਕੋਲ ਸਾਰੀ ਖਬਰ ਆ ਚੁੱਕੀ ਹੈ। ਬਸ ਪੱਕੇ ਸਬੂਤ ਆਉਣ ਤੇ ਮੈਂ ਇਕੱਲੇ ਇਕੱਲੇ ਦਾ ਨਾਮ ਲਊਂ, ਜਿੰਨੀਆਂ ਸਫਾਈਆਂ ਲੋਕਾਂ ਨੂੰ ਦੇਣੀਆਂ ਦੇਈ ਚੱਲੋ। ਕਲਾਕਾਰ ਇੱਕ ਨਹੀਂ ਸੀ, ਬਹੁਤ ਸਾਰੇ ਸੀ ਸਿੱਧੂ ਦੇ ਮਾਮਲੇ ਦੇ ਵਿੱਚ। ਬਾਪੁਲ ਕੌਰ ਦੀਆਂ ਇਹਨਾਂ ਗੱਲਾਂ ਤੋਂ ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਕਿ ਬਾਪੁਲ ਕੌਰ ਸਿੱਧੂ ਦੇ ਮਾਮਲੇ ਵਿੱਚ ਬੱਬੂ ਮਾਨ ਅਤੇ ਹੋਰ ਕਈ ਕਲਾਕਾਰਾਂ ਦਾ ਨਾਮ ਰੱਖ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਧੰਨਵਾਦ ਦੋਸਤੋ।